ਲਾ ਦੇ ਝਾੜੂ ਇਹਦੇ ਆਖੇ, ਬੁੜੀ ਜੀ ਲਾ ਦੇ। ਉਹ ਉਹਨੂੰ ਕੀ ਹੋਇਆ? ਦੁਖਦਾ ਕੁਛ?
ਲੈ ਅੱਜ ਤਾਂ ਮੁੰਡਾ ਕੰਮ ਕਰੀ ਜਾਂਦਾ ਵੇ, ਬਹੂ ਨੇ ਨਾ ਤਾਂ ਤੈਨੂੰ ਕੰਮ ਕਰਨਾ।
ਆ ਜਾ ਬਾਰੋ ਬਾਰੀ ਆ ਜਾ ਕਰੋ। ਬਹੂ ਨੇ ਕਾ ਲਾਤਾ?
ਹਾਂ ਕੰਜਰਾ, ਮੇਰੇ ਤਾਂ ਅੱਜ ਸਿਰ ਦੁਖੀ ਜਾਂਦਾ, ਮੈਂ ਤਾਂ ਪਈ ਸੀ, ਮੈਂ ਕਿਹਾ ਚੱਲ ਸਿਰ ਦੂੰਗੀ ਹੌਲੀ ਹੌਲੀ ਫੇਰ।
ਬਹੂ ਨੂੰ ਬਾਈ ਬਹੂ ਦੇ ਹਿੱਸੇ ਦਾ ਕੰਮ ਕਰੂੰ ਮੈਂ।
ਕਿਉਂ, ਹੋਰ ਤੇਰਾ ਪਿਓ ਕਰੂ ਦੂਜੇ?
ਪਹਿਲਾਂ ਪਹਿਲਾਂ ਨੀ ਘੱਟਾ ਢੋਇਆ ਮੈਂ ਭੈਣ ਦੀ, ਹੁਣ ਜੇ ਬਹੂ ਮੂਹਰੇ ਕਰ ਲੂੰ ਫਿਰ ਕੀ ਹੁੰਦਾ? ਅਗਲੀ ਮੂਹਰੇ
ਇਹਨੂੰ ਹੁਣ ਆਈ ਨਾ ਪਾ ਕੇ ਰੱਖਦੀ ਚੰਗਾ, ਉਧਰ ਗੋਬੇ ਦੇ ਚ ਪਾਇਆ ਈ ਜਾਂ ਇੱਧਰ ਰੂੜੀ ਤੇ ਵਗਾਇਆ ਈ।
ਮੈਂ ਆਉਂਗਾ ਜਿੱਥੇ ਪਹਿਲਾਂ ਇੰਨੇ ਸਾਲ ਕਰ ਲਿਆ ਭਈ, ਹੁਣ ਘਰ ਵਾਲੀ ਮੂਹਰੇ ਕਰ ਲਾਂਗੇ।
ਪਹਿਲਾਂ ਕੀ ਕਰਤਾ ਤੈਂ, ਮੈਨੂੰ ਐਂ ਤਾਂ ਦੱਸ ਦੇ, ਕਿਹੜੀ ਤੇ ਕੋਠੀ ਪਾਤੀ
ਹਾਂ, ਮਸਾਂ ਮਿਲੀ ਆ ਮੈਨੂੰ ਤਾਂ, ਮੈਂ ਤਾਂ
ਮਿਲੀ ਆ ਤੈਨੂੰ? ਤੈਨੂੰ ਤਾਂ ਹਰੇਕ ਚੀਜ਼ ਹੀ ਮਸਾਂ ਮਿਲਦੀ ਹੁੰਦੀ ਆ। ਮੈਂ ਆਹੀ ਮਾਰਨਾ ਤੇਰੇ ਫੜਾ ਜਾ, ਤੂੰ ਬਹੁਤ ਦੁਖੀ ਕਰਿਆ ਹੋਇਆ ਮੈਨੂੰ,
ਸਾਂਭ ਸਾਂਭ ਕੇ ਰੱਖੋ। ਹਾਂ, ਸਾਰੇ ਟੱਬਰ ਨੇ ਇੱਕਾ ਕਰ ਰੱਖਿਆ, ਸਾਡੇ ਦੋਨੇ ਜੀਆਂ ਦੇ ਬੈਰੀ ਬਣ ਰਹੇ ਆ ਭੈਣ ਦੀ। ਹਾਂ, ਦੁੱਖ ਦਾ ਕੁਛ ਕਰਦਾ ਮੈਂ ਕੰਮ ਕਰਦਾ ਆਪਦੀ ਘਰ ਵਾਲੀ ਮੂਹਰੇ।
ਚਾਂਬਲਿਆ ਹੋਇਆ।
ਹਾਂ, ਮੇਰੇ ਪਿਓ ਤੋਂ ਕਿਹੜਾ ਤੇ ਕਿਰਾਇਆ ਨੀ, ਮੇਰੇ ਪਿਓ ਤੋਂ ਕਿਹੜਾ ਕਿਰਾਇਆ ਨੀ, ਉਹਨੇ ਸਾਰੀ ਉਮਰ ਕਰਿਆ ਤੇਰੇ ਮੂਹਰੇ, ਹੁਣ ਵੱਡਾ ਲੀਡਰ ਬਣਦਾ ਮੇਰੇ ਵਾਲੀ ਮਾਚਦਾ।
ਤੂੰ ਤਾਂ ਸਾਰਾ ਕੁਝ ਹੀ ਕਰੇਗਾ ਹੁਣ, ਹੁਣ ਉਹਦਾ ਮੂੰਹ ਵੀ ਚੱਕ ਲਿਆ ਕਰੀ ਫਿਰ। ਆਹੋ ਬਸ ਤੂੰ ਹੀ ਆ ਸਿਆਣਾ।
ਖਰਚਾ ਦੇਖ ਲਾਂ ਬਾਹਰ ਕੋਈ ਦੇਖਦੇ ਤਾਂ ਨਹੀਂ, ਆਪਣੇ ਪਿੰਡ ਦੇ ਤਾਂ ਖਿੱਚ ਪਾ ਲੈਣਗੇ। ਆ ਬੈਠੇ ਆਪਾਂ ਸੀਸੀਟੀ ਕੈਮਰੇ। ਚੱਲ ਇਹ ਤਾਂ ਗੱਲਾਂ 'ਚ ਧਿਆਨ ਆਪਾਂ ਨੂੰ ਕੀ ਆ, ਕਰੀ ਜਾਣ ਦੇ ਫਿਰ, ਆਪਾਂ ਤਾਂ ਘਰ ਵਾਲੀ ਵਾਸਤੇ ਕਰਦੇ ਆ। ਲੋਕਾਂ ਦਾ ਕੀ ਆ, ਮੇਰੀ ਬਹੂ ਖੁਸ਼ ਚਾਹੀਦੀ, ਆਪਣਾ ਘਰ ਵਸਣਾ ਚਾਹੀਦਾ। ਕਿੱਥੇ ਫਿਰਦਾ?
ਠੰਡ ਵੀ ਬਹੁਤ ਹੈ, ਭੈਣ ਵੀ ਫੋਨ ਤੇ ਫੋਨ ਕਰੀ ਜਾਂਦੀ ਹੈ। ਘਰ ਦੱਸਿਆ ਸੀ, ਆਹੀ ਲੱਗਦਾ। ਉਹ ਪ੍ਰਾਹੁਣਾ ਨਹੀਂ ਲੱਗਦਾ ਮੈਨੂੰ, ਉਹੀ ਲੱਗਦਾ।
ਹੂੰ ਹੈ ਆ ਤਾਂ ਮੇਰਾ ਸਾਲਾ ਲੱਗਦਾ ਓਏ। ਆਖੋ ਭੈਣ ਦੀ ਪ੍ਰਾਹੁਣਾ ਗੋਹਾ ਸਿੱਟੀ ਜਾਂਦਾ। ਅੰਦਰ ਹੀ ਲਾ ਦੇ, ਅੰਦਰ ਹੀ ਲਾ ਦੇ, ਫੇਰ ਸਿੱਟਾਂਗੇ। ਲਾ ਦੇ। ਲੱਗਦਾ ਓਏ ਬਾਈ, ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਠੀਕ ਠਾਕ।
ਹੋਰ ਠੀਕ ਆ ਮੰਮੀ ਡੈਡੀ ਹੋਰੇ?
ਕਿਵੇਂ ਇੱਧਰ ਹਫਲੇ ਜੇ ਬਹਿ ਰਹੇ ਹੋ?
ਉਹ ਤਾਂ ਗਵਾਂਢੀਆਂ ਦਾ ਮੁੰਡਾ ਸੀਗਾ, ਉਹ ਲਾ ਗਿਆ ਰੇੜੀ, ਉਹ ਵੀ ਭੁਲੇਖਾ ਲੱਗ ਗਿਆ, ਉਹ ਤਾਂ ਗਵਾਂਢੀਆਂ ਦਾ ਸੀਗਾ।
ਹੈ, ਮੈਨੂੰ ਲੱਗਾ ਤੁਸੀਂ ਸੀਗੇ। ਹੈ, ਅੱਛਾ ਜੀ।
ਮੈਂ ਤੁਹਾਡੀ ਵੇਟ 'ਚ ਹੀ ਖੜਾ ਗਾ।
ਉਹ ਬੱਲੇ ਬੱਲੇ, ਅੱਛਾ।
ਮੈਨੂੰ ਦੱਸਤਾ ਸੀ, ਹਾਂ ਦੱਸਤਾ ਸੀ।